ਹੁਣ ਵੀ ਪ੍ਰੈਸ ਨੂੰ ਤੇ ਇੱਕ ਗਰੁੱਪ ਆਫ the press
group 'ਚ ਵੀ ਆ ਜਾਏਗਾ 100%।
ਕਰ ਲਈ ਸ਼ੁਰੂ।
ਅੱਜ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦਾ ਇਹ ਕੀ ਮਾਮਲਾ ਸੀਗਾ? ਕਿਸ ਤਰ੍ਹਾਂ ਤੁਹਾਡੇ ਜਿਹੜੀ ਆ ਇਹ ਪੁਲਿਸ ਪਹੁੰਚੀ ਆ ਦੋਸ਼ੀ ਤੱਕ?
ਦੇਖੀਏ ਜੀ, ਇਹ ਜਿਹੜੀ ਪ੍ਰੈਸ ਵਾਰਤਾ ਹੈ, ਇਹ ਆਪਾਂ 18 ਤਰੀਕ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ, ਜਦੋਂ ਸਾਡੇ ਨੂਰਪੁਰ ਜੱਟਾ ਪਿੰਡ ਦੇ ਵਿੱਚ, ਮਹਿਲਪੁਰ ਦੇ ਵਿੱਚ ਹੀ ਪੈਂਦਾ, ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਸ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ, ਉਹਦੇ ਵਿੱਚ ਅਸੀਂ ਇੱਕ FIR number 46 ਦਰਜ ਕੀਤੀ ਸੀਗੀ ਅੰਡਰ ਸੈਕਸ਼ਨ 299। ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ, ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ। ਇਸ ਇਨਵੈਸਟੀਗੇਸ਼ਨ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆ, ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਇਸ ਸੈਂਸਿਟਿਵ ਇਸ਼ੂ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ, ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਇਹਨੂੰ ਅਰੈਸਟ ਕੀਤਾ।
ਸਰ, ਕੁਝ ਬਾਹਰ ਆਊਟਸਾਈਡ ਦਾ ਪੁਲਿਸ ਸਟੇਸ਼ਨ ਵੀ ਕੁਝ ਜਥੇਬੰਦੀਆਂ ਹੈਗੀਆਂ, ਉਹ ਆਬਜੈਕਟ ਕਰ ਰਹੀਆਂ ਵੀ ਇਹ ਇਸ ਤਰ੍ਹਾਂ ਹੋ ਨਹੀਂ ਸਕਦੀ ਆ। ਕਿ ਤੁਹਾਡੇ ਕਿਸ ਤਰ੍ਹਾਂ ਕੋਈ ਵਿਗਿਆਨਕ ਢੰਗ ਸੀਗਾ ਜਾਂ ਕੋਈ ਤੁਹਾਡੀ ਥਿਊਰੀ ਸੀ ਜਾਂ ਉਸਨੇ ਆਪ ਅਸੈਪਟ ਕਰ ਲਿਆ ਇਹ ਮੈਟਰ ਜਿਹੜਾ ਹੈ?
ਦੇਖੀਏ, ਆਪਾਂ ਇਹਦੇ ਵਿੱਚ ਨਾ ਇੱਕ ਬੜੇ ਮੈਟੀਕੂਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕੁਐਸਚਨਿੰਗ, ਕੁਛ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਅਪ ਕੀਤੇ ਹੋਏ ਸੀਗੇ, ਉਹਨਾਂ ਦੇ ਨਾਲ ਆਪਾਂ ਜਦੋਂ ਬੜੇ ਤਰੀਕੇ ਦੇ ਨਾਲ ਆਪਾਂ ਉਹਨਾਂ ਦੀ ਕੁਐਸਚਨਿੰਗ ਕਰਨੀ ਸ਼ੁਰੂ ਕੀਤੀ based on our technical input also, ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕਨਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ, ਉਹਦੇ ਵੱਲੋਂ ਹੀ ਇਹ ਜਿਹੜਾ ਬੇਅਦਬੀ ਦਾ ਜਿਹੜਾ ਕੰਮ ਸੀਗਾ ਉਹ ਕੀਤਾ ਗਿਆ ਸੀ।
ਇਹ ਸਰ ਇੰਟੈਂਸ਼ਨਲੀ ਸੀ ਜਾਂ ਓਕੇਜਨਲੀ ਹੋ ਗਿਆ ਉਹਦੇ ਕੋਲੋਂ?
ਦੇਖੀਏ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਉਣਾ ਥੋੜਾ ਔਖਾ ਹੈ, ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ, it will be based on evidences. ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰੋਕਿਉਰ ਕੀਤਾ ਹੈ ਤੇ ਇਹ ਰਿਮਾਂਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ। ਹਰ ਇੱਕ ਐਂਗਲ ਨੂੰ ਆਪਾਂ ਵਰਕਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸਹਿਬਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਸੀਗਾ। ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਔਨ ਰਿਕਾਰਡ ਡਿਊਰਿੰਗ ਰਿਮਾਂਡ ਲੈ ਕੇ ਆਵਾਂਗੇ।
ਸਰ, ਦੇਖਣ ਨੂੰ ਕਿੱਦਾਂ ਲੱਗਦਾ ਉਹ ਕਿ ਮੈਂਟਲੀ ਅਪਸੈਟ ਹੈ ਵੈਸੇ?
ਦੇਖੀਏ, ਹਾਲ ਦੀ ਘੜੀ ਦੇ ਵਿੱਚ ਜਿੰਨੀ ਕੁ ਆਪਾਂ ਪੁੱਛਗਿੱਛ ਕੀਤੀ ਹੈ, he is looking fine. ਫਿਰ ਵੀ ਆਪਾਂ ਜਿਹੜਾ ਇਹਦਾ ਮੈਡੀਕਲ ਕਰਵਾਉਣਾ ਹੁੰਦਾ, ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈਗਾ ਉਹ ਵੀ ਲਿਆ ਜਾਊ।
ਰਮੀਤ ਸਿੰਘ ਜੇ ਉਹ ਪਾਠੀ ਆ ਤਾਂ ਮੈਂਟਲੀ ਡਿਸਟਰਬ ਤਾਂ ਹੋ ਨਹੀਂ ਸਕਦਾ।
ਦੇਖੀਏ, ਤੁਹਾਡੇ ਵੱਲੋਂ ਕੁਐਸਚਨ ਆਇਆ, ਮੈਂ ਬੋਲ ਰਿਹਾ ਕਿ ਸਾਡੀ ਪੁੱਛਗਿੱਛ ਮੁਤਾਬਿਕ ਹਲੇ ਤੱਕ ਉਹ ਬਿਲਕੁਲ ਸੇਫ ਸਾਊਂਡ ਲੱਗ ਰਿਹਾ, ਸਾਊਂਡ ਮਾਈਂਡ ਲੱਗ ਰਿਹਾ। ਫਿਰ ਵੀ ਆਪਾਂ ਇੱਕ ਡਾਕਟਰ ਓਪੀਨੀਅਨ ਜ਼ਰੂਰ ਲੈਣਾ ਹੁੰਦਾ, ਡਾਕਟਰ ਨੂੰ ਆਪਾਂ ਉਹਨਾਂ ਦਾ ਵੀ ਓਪੀਨੀਅਨ ਜ਼ਰੂਰ ਲਿਆ ਜਾਵੇ।
ਠੀਕ ਹੈ ਸਰ।
Thank you.
ਰੁਕਿਓ। ਥਾਣਾ ਮਾਲਪੁਰ ਦੇ ਵਿੱਚ ਪਹੁੰਚੇ ਹੋ, ਬੀਤੇ ਦਿਨੀ ਨੂਰਪੁਰ ਜੱਟਾ ਪਿੰਡ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਵੱਲੋਂ ਇੱਕ ਗ੍ਰੰਥੀ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤੁਸੀਂ ਵੀ ਪਹੁੰਚੇ ਹੋ, ਕਿ ਹੁਣ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ?
ਇਦਾਂ ਹੀ ਕਿ ਜਿਹੜੀ ਨੂਰਪੁਰ ਜੱਟਾਂ ਵਿੱਚ ਬੇਅਦਬੀ ਹੋਈ ਆ, ਇਹ 30 ਅੰਗ ਮਹਾਰਾਜ ਦੇ ਖੰਡਨ ਕੀਤੇ ਗਏ ਨੇ, ਅੰਗ ਮਹਾਰਾਜ ਦੇ ਜ਼ਖਮੀ ਕੀਤੇ ਗਏ ਨੇ। ਇਹ ਉਹ ਬੰਦਾ ਨਿਕਲਿਆ ਕਿ ਜਿਹੜਾ ਪਿੰਡਾਂ ਵਿੱਚ ਜਾ ਕੇ ਪਾਠ ਕਰਦਾ ਹੈ। ਇਹ ਗੁਰਿੰਦਰ ਸਿੰਘ ਪਿੰਡ ਮੋਰਾਂਵਾਲੀ ਦਾ ਰਹਿਣ ਵਾਲਾ, ਇਹ ਨੂਰਪੁਰ ਜੱਟਾਂ ਆਇਆ ਸੀ। ਇਹਨੇ ਜਾਣਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੇ 30 ਅੰਗ ਜਿਹੜੇ ਜ਼ਖਮੀ ਕੀਤੇ ਨੇ, ਉਹ ਬਰਦਾਸ਼ਤ ਕਰਨ ਤੋਂ ਬਾਹਰ ਸੀ। ਅੱਜ ਜਦੋਂ ਅਸੀਂ ਏਐਸਆਈ ਸਾਲਾਂ ਚੌਂਕੀ ਵਾਲੇ ਨਾਲ ਗੱਲਬਾਤ ਕੀਤੀ ਤੇ ਉਹਨੇ ਇਹ ਸਾਨੂੰ ਗੱਲ ਕਹਿ ਦਿੱਤੀ ਜਿਹਦੇ ਨਾਲ ਸਾਡੇ ਹਿਰਦੇ ਹੋਰ ਵਲੂੰਧਰੇ ਗਏ। ਕਹਿੰਦਾ ਕਿ ਇਹ ਗੁਰੂ ਗ੍ਰੰਥ ਸਾਹਿਬ ਬਿਰਸਾਂ ਦੇ ਅੰਗ ਥਲਦਿਆਂ ਇਹ ਮਹਾਰਾਜ ਦੇ ਖੰਡਨ ਹੋਏ ਨੇ। ਅਸੀਂ ਇੱਥੇ ਐਸਪੀ ਹੈੱਡਕੁਆਟਰ ਨੂੰ ਆਣ ਕੇ ਮਿਲੇ, ਡੀਐਸਪੀ ਜਿਹੜੇ ਗੜ੍ਹਸ਼ੰਕਰ ਨੂੰ ਮਿਲੇ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਇਸ ਬੰਦੇ ਨੂੰ ਜਿਹੜੀ ਆ ਛੇਤੀ ਹੀ ਅਦਾਲਤ ਵੱਲੋਂ ਜਿਹੜੀ ਸਜ਼ਾ ਦਵਾਵਾਂਗੇ ਤੇ ਸਾਡੇ ਵੱਲੋਂ ਕਿਸੇ ਗੱਲ ਦੀ ਕਮੀ ਨਹੀਂ ਹੋਏਗੀ। ਨਾ ਅਸੀਂ ਇਹਦਾ ਹੁਣ ਰਿਮਾਂਡ ਵੀ ਲੈ ਰਹੇ ਹਾਂ।
ਅਸੀਂ ਇਹਨਾਂ ਨੂੰ ਗੱਲ ਕਹੀਏ ਕਿ ਇਹ ਲੰਮੇ ਸਮੇਂ ਤੋਂ ਬੰਦਾ ਜਿਹੜਾ ਗੁਰੂ ਘਰਾਂ ਪਿੰਡਾਂ ਜਾ ਕੇ ਪਾਠ ਕਰਦਾ ਹੈ, ਜੇ ਇਹ ਇੱਥੇ ਗੁਰੂ ਸਾਹਿਬ ਦੀ ਬੇਅਦਬੀ ਕਰ ਸਕਦਾ, ਇਹਨੇ ਹੋਰ ਵੀ ਕਈ ਪਿੰਡਾਂ ਵਿੱਚ ਜ਼ਰੂਰ ਇਹੋ ਜਿਹੀ ਘਟਨਾ ਕੀਤੀ ਹੋਵੇਗੀ। ਉਹ ਜਿਹੜੇ ਬੰਦੇ ਨੂੰ ਹਲਕਾ ਜਾਂ ਕੁੱਤੇ ਨੂੰ ਹਲਕਾ ਜਾਂਦਾ ਹੈ, ਉਹ ਕਈਆਂ ਥਾਵਾਂ ਤੇ ਮੂੰਹ ਮਾਰਦਾ ਹੈ। ਇਹਨੇ ਹੋਰ ਵੀ ਕਿਤੇ ਘਟਨਾ ਇਹੋ ਜਿਹੀ ਕੀਤੀ ਹੋਵੇਗੀ। ਇਹ ਬੰਦੇ ਦੀ ਤਹਿ ਤੱਕ ਜ਼ਰੂਰ ਜਾਇਓ ਕਿ ਇਹ ਕੌਣ ਕਰਾ ਰਿਹਾ ਇਹਦੇ ਕੋਲੋਂ ਤੇ ਇਹ ਕਿਉਂ ਕਰ ਰਿਹਾ। ਤੇ
ਬਾਬਾ ਜੀ, ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਵੇਖੋ ਜੀ, ਸਾਡੇ ਜਿਹੜੇ ਵੱਡੇ ਧਾਰਮਿਕ ਲੀਡਰ ਆ ਉਹਨਾਂ ਤੋਂ ਅਸੀਂ ਦੁਖੀ ਆ। ਕਿਉਂ ਕਿ ਜਿਹੜੀ 299 ਧਾਰਾ ਪਹਿਲਾਂ 295 ਏ ਤੇ 295 ਲਾਈ ਜਾਂਦੀ ਸੀ, ਹੁਣ ਉਹ ਧਾਰਾ ਨੂੰ ਬਦਲ ਕੇ 299 ਕਰ ਦਿੱਤੀ ਗਈ ਆ, ਪਰ ਇਹਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲਿਆਂ ਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸਿਕਿਉਰਟੀਆਂ ਦਿੰਦੀ ਆ ਰਹੀ ਆ, ਭਾਵੇਂ ਭਨਿਆਰੇ ਵਰਗਾ ਤੇ ਭਾਵੇਂ ਨੂਰ ਮਹਿਲੀਆ ਤੇ ਭਾਵੇਂ ਸਰਸੇ ਵਾਲਾ ਗਾ, ਜਿਹੜੇ ਹੋਰ ਵੀ ਇੱਥੇ ਆਸਾਰਾਮ ਵਰਗੇ, ਬਾਪੂ ਵਰਗਿਆਂ ਨੂੰ ਸਰਕਾਰਾਂ ਸਿਕਿਉਰਟੀਆਂ ਦਿੰਦੀਆਂ ਨੇ। ਇਹ ਤਾਂ ਲੋਕਾਂ ਦੇ ਹੌਸਲੇ ਵੱਧ ਰਹੇ ਨੇ। ਜੇਕਰ ਇਹਨਾਂ ਨੂੰ, ਕਿਉਂਕਿ ਇਹ ਚਾਰ ਆਪਣੇ ਧਰਮ ਨੇ, ਚੌਹਾਂ ਧਰਮਾਂ ਦੇ ਗ੍ਰੰਥ ਨੇ, ਭਾਵੇਂ ਬਾਈਬਲ ਹੈ, ਭਾਵੇਂ ਕੁਰਾਨ ਸ਼ਰੀਫ ਹੈ ਤੇ ਭਾਵੇਂ ਗੀਤਾ ਹੈ ਤੇ ਭਾਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਕਿਸੇ ਵੀ ਧਰਮ ਦੇ ਗ੍ਰੰਥ ਦਾ ਕੋਈ ਬੇਅਦਬੀ ਕਰਦਾ ਹੈ, ਨਿਰਾਦਰ ਕਰਦਾ ਹੈ, ਉਹਦੇ ਉੱਪਰ ਤੁਰੰਤ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਕਿ ਗਾਂਹ ਕੋਈ ਗਲਤੀ ਇਹ ਮਹਾਰਾਜ ਦਾ ਬੇਅਦਬੀ ਨਾ ਕਰੇ। ਇਹ ਅਸੀਂ ਮੰਗ ਕਰਦੇ ਹਾਂ ਸੈਂਟਰ ਸਰਕਾਰ ਕੋਲੋਂ ਕਿ ਉਹ ਕਰ ਸਕਦੇ ਨੇ, ਕਿਉਂਕਿ 15 ਵਿੱਚੋਂ ਬੇਅਦਬੀਆਂ ਹੁੰਦੀਆਂ ਆ ਰਹੀਆਂ ਨੇ ਤੇ ਅਜੇ ਤੱਕ ਕਿਤੇ ਵੀ ਧਾਰਮਿਕ ਜਥੇਬੰਦੀ ਨੇ ਇੱਕ ਮੰਚ ਤੇ ਇੱਕ ਥਾਂ ਬਹਿ ਕੇ ਕੋਈ ਐਸਾ ਸਖਤ ਫੈਸਲਾ ਨਹੀਂ ਲਿਆ ਜਿਹਦੇ ਅੰਦਰ ਸਾਡੇ ਰੋਸ ਹੈ। ਅਸੀਂ ਸਾਰੇ ਸਿੰਘ ਕਿਰਤੀ ਸਿੰਘਾਂ, ਜਿਵੇਂ ਭਾਈ ਹਰਿੰਦਰ ਸਿੰਘ ਜੀ ਆਦਮਪੁਰ ਤੋਂ ਆਏ ਨੇ, ਭਾਈ ਰਵਿੰਦਰ ਸਿੰਘ ਜੀ ਮੁਕੇਰੀਆਂ ਤੋਂ ਆਏ ਨੇ, ਭਾਈ ਓਂਕਾਰ ਸਿੰਘ ਜੀ ਇਹ ਵੀ ਆਦਮਪੁਰ ਵੱਲੋਂ ਆਏ ਨੇ। ਅਸੀਂ ਜਿਹੜੇ ਏਡੀ ਦੂਰੋਂ ਚੱਲ ਕੇ ਇਸ ਮਾਹਿਲਪੁਰ ਥਾਣੇ ਵਿੱਚ ਪਹੁੰਚੇ ਹਾਂ ਤੇ ਇੱਥੇ ਜਿਹੜੀਆਂ ਲਾਗੇ ਦੀਆਂ ਜਥੇਬੰਦੀਆਂ ਉਹ ਅਜੇ ਤੱਕ ਅਸੀਂ ਨਹੀਂ ਵੇਖੀਆਂ, ਭਾਵੇਂ ਨਾ ਜਥੇਬੰਦੀਆਂ ਨੇ ਤੇ ਭਾਵੇਂ ਕੋਈ ਇੱਥੇ ਲਾਗੇ ਦੀਆਂ ਸੰਪਰਦਾਵਾਂ ਦੇ, ਭਾਵੇਂ ਕੋਈ ਮਹਾਂਪੁਰਸ਼ ਬੈਠਾ ਹੈ, ਉਹ ਨਹੀਂ ਗੁਰੂ ਗ੍ਰੰਥ ਸਾਹਿਬ ਦੀਆਂ, ਕਿਉਂਕਿ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਪਤਾ ਲੱਗ ਗਿਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਕਿ ਪਿੰਡ ਜਿਹੜਾ ਵਾ ਉਹ ਨੂਰਪੁਰ ਜੱਟਾਂ ਵਿੱਚ ਬੇਅਦਬੀ ਹੋਈ ਹੈ। ਮਹਾਰਾਜ 30 ਅੰਗ ਜਿਹੜੇ ਉਹ ਮਹਾਰਾਜ ਖੰਡਨ ਕਰ ਦਿੱਤੇ ਨੇ, ਅੰਗ ਪਾੜ ਦਿੱਤੇ ਨੇ, ਪਰ ਕੋਈ ਵੀ ਜਥੇਬੰਦੀ ਦਾ ਨੁਮਾਇੰਦਾ ਨਾ ਥਾਣੇ ਵਿੱਚ ਨਾ ਉਸ ਪਿੰਡ ਵਿੱਚ ਪਹੁੰਚਿਆ ਹੈ। ਕੇਵਲ ਅਸੀਂ ਜਿਹੜੇ ਪੰਜਾਬ ਵਿੱਚ ਭੱਜੇ ਫਿਰਦੇ ਹਾਂ ਕਿ ਸਾਡਾ ਹੀ ਗੁਰੂ ਹੈ। ਜੇ ਤੁਸੀਂ ਇਹ ਲਿਖ ਕੇ ਦੇ ਦਿਓ, ਜਿਵੇਂ ਭਾਈ ਮਹਾਂ ਸਿੰਘ ਨੇ ਬਦਾਵਾ ਦੇਤਾ ਸੀ, ਤੁਸੀਂ ਵੀ ਲਿਖ ਕੇ ਦੇ ਦਿਓ, ਜਥੇਬੰਦੀਆਂ ਦੇ ਸੰਪਰਦਾਵਾਂ ਦੇ ਮੁਖੀਆਂ ਨੂੰ ਬੇਨਤੀ ਹੈ ਕਿ ਲਿਖ ਕੇ ਦੇ ਦਿਓ, ਸਾਡਾ ਇਹ ਗੁਰੂ ਨਹੀਂ, ਸਾਡਾ ਗੁਰੂ ਕੇਵਲ ਜਿਹੜਾ ਸਾਡੇ ਡੇਰੇ ਦੇ ਸੁਭਾਇਮਾਨ ਹੈ। ਤੇ ਅਸੀਂ ਕਵਾਂਗੇ ਕਿ ਹਾਂ, ਇਹਨਾਂ ਦਾ ਫਰਜ਼ ਨਹੀਂ ਬਣਦਾ, ਫਰਜ਼ ਕੇਵਲ ਸਾਡਾ, ਤੇ ਅਸੀਂ ਜਿੰਨਾ ਗੁਰੂਦੇਵ ਕੋਲੋਂ ਬਲ ਲਵਾਂਗੇ ਫਿਰ ਵਰਤਾਂਗੇ ਜ਼ਰੂਰ।
ਸਰ, ਤੁਸੀਂ ਪੁਲਿਸ ਦੀ ਇਸ ਕਾਰਵਾਈ ਤੇ ਸੰਤੁਸ਼ਟ ਹੋ?
ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਹੈ, ਵੇਖੋ ਜੀ, ਉਹ ਕਹਿੰਦੇ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਜਿਹੜੀ ਧਾਰਾ ਬਣਦੀ ਹੈ 299 ਉਹ ਲਾ ਦਿੱਤੀ ਆ, ਜਿਹਦੇ ਕਰਕੇ ਅਸੀਂ ਤਾਂ ਮੰਗ ਕਰ ਰਹੇ ਹਾਂ ਕਿ ਇਹ ਧਾਰਾ ਦੀ ਸੋਧ ਕਰਕੇ
ਤੁਹਾਡੀ ਮੰਗ ਬਿਲਕੁਲ ਜਾਇਜ਼ ਹੈ। ਜਿਹੜੀ ਪੁਲਿਸ ਨੇ ਇਸ ਮੈਟਰ 'ਚ ਕੀਤੀ ਹੈ, ਕਿਆ ਤੁਹਾਨੂੰ ਲੱਗਦਾ ਹੈ ਕਿ ਇਹੀ ਸੀਗੇ ਜਿਹੜੇ ਖੁਦ ਪਾਠ ਕਰਨੇ ਵਾਲੇ ਸੀਗੇ, ਉਹਨਾਂ ਵੱਲੋਂ ਹੀ ਬੇਅਦਬੀ ਕਰਤੀ ਗਈ?
ਨਹੀਂ। ਹਾਂ, ਉਹ ਜਿਹੜਾ SPD ਨੇ ਦੱਸਿਆ ਵਾ ਕਿ ਅਸੀਂ ਜਦੋਂ ਇਹਨੂੰ ਤਹਿ ਤੱਕ ਗਏ ਆ ਤੇ ਉਹਨੇ ਮੰਨਿਆ ਵਾ, ਇਹਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਕਿ ਹਾਂ ਮੈਂ ਗੁਰੂ ਸਾਹਿਬ ਦੇ ਅੰਗ ਜਿਹੜੇ ਆ ਉਹ ਪਾੜੇ ਆ।
ਇਹ ਗ੍ਰੰਥੀ ਪਾਠੀ ਸਿੰਘ ਨੇ। ਇਹ ਪਿੰਡ, ਮੈਂ ਇੱਕ ਹੋਰ ਤੁਹਾਡੀ ਮੀਡੀਆ ਰਾਹੀਂ ਦੱਸ ਦੇਵਾਂ ਕਿ ਇਹ ਜਿਹੜਾ ਹੈਗਾ ਵਾ ਗੁਰਿੰਦਰ ਪਾਠੀ, ਜਿਹੜਾ ਗੁਰੂ ਦਾ ਦਿੱਤਾ ਖਾ ਰਿਹਾ ਸੀ, ਇਹ ਪਿੰਡ ਮੋਰਾਂਵਾਲੀ ਦਾ ਰਹਿਣ ਵਾਲਾ ਵਾ। ਇਹ ਪਿੰਡ ਦਾ ਬਿਲਕੁਲ ਇਹਦਾ ਬਾਈਕਾਟ ਕਰਨਾ ਚਾਹੀਦਾ। ਅਸੀਂ ਇਹਦੇ ਪਿੰਡ ਵਿੱਚ ਚੱਲੇ ਹਾਂ ਹੁਣ ਇਕੱਠੇ ਹੋ ਕੇ ਉੱਥੇ, ਤੇ ਉਹਦੇ ਸਪੀਕਰ 'ਚ ਬੋਲ ਕੇ ਆਵਾਂਗੇ ਕਿ ਇਹਦੇ ਕਿ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾ ਦਿੱਤੇ ਜਾਣ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਉੱਥੋਂ ਹੁਕਮਨਾਮਾ ਜਾਰੀ ਕੀਤਾ ਜਾਵੇ, ਸੰਦੇਸ਼ ਜਾਰੀ ਕੀਤਾ ਜਾਵੇ ਕਿ ਇਹਨੂੰ ਕੋਈ ਵੀ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਨਾ ਦਿੱਤੇ ਜਾਣ, ਤਲਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।